ਜੋ ਸਰਕਾਰ ਦੇ ਬੰਦੇ ਚਾਹੁੰਦੇ ਸੀ ਅਸਲ ਦੇ ਵਿੱਚ ਉਹ ਕੰਮ ਹੋ ਗਿਆ। ਤੁਸੀਂ ਪੁੱਛੋਗੇ ਵੀ ਕਿਵੇਂ? ਫੋਟੋਆਂ ਐਡਿਟ ਕਰ ਕਰਕੇ ਪਾਉਣੀਆਂ। ਕੀ ਅਸੀਂ ਆਪਣੇ ਆਪ ਨੂੰ ਸਰਦਾਰ ਹਰੀ ਸਿੰਘ ਨਲੂਏ ਦੀ ਔਲਾਦ ਅਖਵਾਉਣ ਵਾਲੇ, ਅਸੀਂ ਅਕਾਲੀ ਫੂਲਾ ਸਿੰਘ ਦੀ ਔਲਾਦ ਅਖਵਾਉਣ ਵਾਲੇ, ਅਸੀਂ ਰਾਤ ਨੂੰ ਬਾਰਾਂ ਬਾਰਾਂ ਵਜੇ ਧੀਆਂ ਭੈਣਾਂ ਨੂੰ ਛਡਾਉਣ ਵਾਲੇ ਅਹਿਮਦ ਸ਼ਾਹ ਅਬਦਾਲੀ ਦੇ ਚੁਗਲ ਦੇ ਵਿੱਚੋਂ ਅਸੀਂ ਕਿਹੜੇ ਕੰਮੀ ਪੈ ਗਏ ਯਾਰ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਧਰਤੀ ਤੱਕ ਤਕੇਲ ਸਿੰਘ ਖਾਲਸਾ। ਵੀਰੋ, ਮੈਂ ਤੁਹਾਡੇ ਨਾਲ ਇੱਕ ਗੱਲਬਾਤ ਜ਼ਰੂਰੀ ਸਾਂਝੀ ਕਰਨੀ ਆ। ਜਿੱਦਾਂ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਵੇਖ ਰਹੇ ਆ ਬਾਈ, ਉਧਰੋਂ ਜਿਹੜਾ ਬਘੇਲਾ ਅਮਰੀਕਾ 'ਚ ਬੈਠਾ, ਉਧਰੋਂ ਬਾਈ ਰੋਮੀ ਇਟਲੀ 'ਚ ਬੈਠਾ ਹੈ, ਏਦਾਂ ਮਤਲਬ ਕਿ ਇੱਕ ਦੋ ਬੰਦੇ ਹੋਰ ਆ ਜਿਨ੍ਹਾਂ ਦਾ ਮੈਂ ਨਾਂ ਨਹੀਂ ਜਾਣਦਾ। ਮੈਂ ਇਹ ਨਹੀਂ ਆਂਦਾ ਬਈ ਰੋਮੀ ਮਾੜਾ, ਬਘੇਲਾ ਮਾੜਾ ਜਾਂ ਹੋਰ ਬੰਦੇ ਆ ਜਿਹੜੇ ਉਹ ਮਾੜੇ ਆ, ਨਹੀਂ, ਪਰ ਜੋ ਸਰਕਾਰ ਦੇ ਬੰਦੇ ਚਾਹੁੰਦੇ ਸੀ ਅਸਲ ਦੇ ਵਿੱਚ ਉਹ ਕੰਮ ਹੋ ਗਿਆ। ਤੁਸੀਂ ਪੁੱਛੋਗੇ ਵੀ ਕਿਵੇਂ? ਫੋਟੋਆਂ ਐਡਿਟ ਕਰ ਕਰਕੇ ਪਾਉਣੀਆਂ ਮਾਵਾਂ ਦੀਆਂ, ਧੀਆਂ ਦੀਆਂ, ਭੈਣਾਂ ਦੀਆਂ, ਸਾਡਿਆਂ ਦੀਆਂ। ਕੀ ਇਹ ਸਿੱਖ ਦਾ ਕੰਮ ਹੈਗਾ? ਕੀ ਅਸੀਂ ਆਪਣੇ ਆਪ ਨੂੰ ਸਰਦਾਰ ਹਰੀ ਸਿੰਘ ਨਲੂਏ ਦੀ ਔਲਾਦ ਅਖਵਾਉਣ ਵਾਲੇ, ਅਸੀਂ ਅਕਾਲੀ ਫੂਲਾ ਸਿੰਘ ਦੀ ਔਲਾਦ ਅਖਵਾਉਣ ਵਾਲੇ, ਅਸੀਂ ਰਾਤ ਨੂੰ ਬਾਰਾਂ ਬਾਰਾਂ ਵਜੇ ਧੀਆਂ ਭੈਣਾਂ ਨੂੰ ਛਡਾਉਣ ਵਾਲੇ ਅਹਿਮਦ ਸ਼ਾਹ ਅਬਦਾਲੀ ਦੇ ਚੁਗਲ ਦੇ ਵਿੱਚੋਂ ਅਸੀਂ ਕਿਹੜੇ ਕੰਮੀ ਪੈ ਗਏ ਯਾਰ? ਸਿੱਖ ਸਿੱਖ ਦੀਆਂ ਹੀ ਮਾਵਾਂ ਦੀਆਂ, ਧੀਆਂ ਦੀਆਂ, ਭੈਣਾਂ ਦੀਆਂ ਫੋਟੋਆਂ ਐਡਿਟ ਕਰ ਕਰਕੇ ਪਾਈ ਜਾਂਦੇ ਆ। ਮੈਨੂੰ ਮੈਂ ਇਹ ਨਹੀਂ ਆਂਦਾ ਵੀ ਰੋਮੀ ਪਾਈ ਜਾਂਦਾ, ਮੈਂ ਇਹ ਨਹੀਂ ਆਂਦਾ ਬਘੇਲਾ ਪਾਈ ਆਉਂਦਾ, ਨਾ, ਮੈਂ ਤਾਂ ਇਹ ਗੱਲ ਆਖਦਾ ਤੁਹਾਨੂੰ ਸਿੱਧੀ ਤੇ ਸਪਸ਼ਟ ਵੀ ਅਸੀਂ ਚਲਾਕ ਬੜੇ ਬਣਦੇ, ਉਹਨਾਂ ਵਿੱਚੋਂ ਮਾਂ ਵੀ ਆ ਵੀ ਫਲਾਣਾ ਬੰਦਾ ਮਾੜਾ, ਫਲਾਣਾ ਮਾੜਾ, ਠੀਕ ਹੈ ਕਿ ਨਹੀਂ? ਪਰ ਵਿਰੋਧੀ ਬੰਦਾ ਇੱਥੇ ਖੁਸ਼ ਹੋ ਗਿਆ, ਉਹਨੂੰ ਪਤਾ ਲੱਗ ਗਿਆ ਵੀ ਆਪਸ ਚ ਸਿੱਖ ਲੜਨ ਲੱਗ ਪਏ ਆ, ਠੀਕ ਹੈ ਕਿ ਨਹੀਂ? ਫੋਟੋਆਂ ਐਡਿਟ ਐਡਿਟ ਦੇ ਚੱਕਰ ਦੇ ਵਿੱਚ ਇਹਨਾਂ ਨੂੰ ਲੱਗੇ ਰਹਿਣ ਤੋਂ ਤੀਜਾ ਬੰਦਾ ਖੁਸ਼ ਹੋਈ, ਤੀਜਾ ਬੰਦਾ ਖੁਸ਼ ਹੋਈ ਜਾਂਦਾ ਬਾਈ।
ਉੱਤੇ ਸੰਤਾਂ ਦੀਆਂ ਫੋਟੋਆਂ ਡੀਪੀਆਂ ਲਾਈਆਂ ਹੁੰਦੀਆਂ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਵੱਡੀ ਲੜਾਈ ਕਿਹਦੀ ਸੀ? ਕੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਜਾਂ ਉਹਦੇ ਸਾਥੀਆਂ ਨੇ ਆ ਫੋਟੋਆਂ ਐਡਿਟ ਕੰਮ ਕਰਨ ਵਾਲਾ ਕੰਮ ਚਲਾਇਆ ਸੀ? ਕਿਤੇ ਦੀ ਧੀ ਮਾਂ ਭੈਣ ਦੀਆਂ ਫੋਟੋਆਂ ਐਡਿਟ ਕੀਤੀਆਂ ਸੀ? ਦੱਸੋ। ਛਡਾਉਂਦਾ ਹੁੰਦਾ ਸੀ, ਕਹਿੰਦਾ ਕਿਸੇ ਦੀ ਵੀ ਧੀ ਭੈਣ ਹੋਵੇ, ਕੋਈ ਵੀ ਇੱਜ਼ਤ ਲੁੱਟਦਾ ਹੋਵੇ, ਉਹਨੂੰ ਕੀ ਕਰਕੇ ਆਓ ਪਤਾ ਤੁਹਾਨੂੰ, ਤੇ ਮੇਰੇ ਕੋਲੇ ਆ ਜਾਓ, ਮੈਂ ਸਾਂਭੂਗਾ। ਉਹ ਪਤੰਦਰੋ ਅਸੀਂ ਉਹਨਾਂ ਦੇ ਵਾਰਸ ਕਹਾਉਣ ਵਾਲੇ ਆਪਸ ਚ ਹੀ ਭਿੜ ਗਏ ਆ। ਉਹ ਪਤੰਦਰੋ ਉਹ ਕੋਈ ਅਮਰੀਕਾ 'ਚ ਤੁਰਿਆ ਫਿਰਦਾ, ਉਹ ਆਂਦਾ ਮੈਂ ਟਰਾਲਾ ਲੈ ਕੇ ਆ ਗਿਆ, ਆ ਜਾ ਤੂੰ ਇੱਥੇ ਗੋਲੀ ਮਾਰ ਮੇਰੇ ਕੋਲੇ। ਉਹ ਦੂਜਾ ਆਂਦਾ ਤੂੰ ਅਮਰੀਕਾ 'ਚ ਆ ਜਾ, ਉਹ ਰੋਮੀ ਨੂੰ ਆਂਦਾ ਵੀ ਤੇਰੇ ਮੈਂ ਗੋਲੀ ਮਾਰੂ, ਜੇ ਤੇਰੇ ਮੈਂ ਗੋਲੀ ਨੂੰ ਮਾਰੂ। ਪਤੰਦਰੋ ਆਪਸ 'ਚ ਹੀ ਲੜੋਗੇ ਮਰੋਗੇ, ਆਪਸ 'ਚ ਲੜ ਕੇ ਮਰਨਾ ਬੜਾ ਸੋਹਣਾ ਕੰਮ ਆ ਯਾਰ, ਆ ਬੜਾ ਵਧੀਆ ਕੰਮ ਆ ਓਏ। ਹੈਂ, ਅਸੀਂ ਚਲਾਕ ਬਣਦੇ ਆ, ਅਸੀਂ ਚਲਾਕ ਬਣਦੇ ਆ, ਪਰ ਜਿਹੜੀ ਸਰਕਾਰ ਇਹ ਕੰਮ ਚਾਹੁੰਦੇ ਸੀ, ਜਿਨ੍ਹਾਂ ਨੇ ਵਿੱਚ ਤਫਾੜ ਪਾਇਆ, ਉਹਨਾਂ ਦਾ ਇਹ ਕੰਮ ਸਫਲ ਹੋ ਗਿਆ, ਪਰ ਸਾਨੂੰ ਨਹੀਂ ਪਤਾ ਲੱਗਿਆ ਸਫਲ ਹੋ ਗਿਆ ਨਾ। ਅਸੀਂ ਆਪਸ 'ਚ ਹੀ ਲੜੀ ਜਾਂਦੇ ਆ, ਉਹਨਾਂ ਦਾ ਕੰਮ ਸਫਲ ਹੋ ਗਿਆ। ਉਹ ਤਾੜੀਆਂ ਮਾਰ ਕੇ ਹੱਸਦੇ ਆ ਵੀ ਇਹਨਾਂ ਨੂੰ ਫੋਟੋਆਂ ਐਡਿਟ ਕਰਨ ਵਾਲੇ ਕੰਮ ਦੇ ਵਿੱਚ ਲਾਈ ਰੱਖੋ, ਇੱਕ ਦੂਜੇ ਮਾਵਾਂ ਧੀਆਂ ਭੈਣਾਂ ਦੀਆਂ ਕਰੀ ਚੱਲੋ, ਸਿੱਖ ਸਿੱਖ ਦੀਆਂ ਫੋਟੋਆਂ ਐਡਿਟ ਕਰੀ ਜਾਣ ਦੋ, ਇਹਨਾਂ ਨੂੰ ਲੱਗੇ ਰਹਿਣ ਦੋ ਇਸੇ ਕੰਮ। ਬੜਾ ਸੋਹਣਾ ਕੰਮ ਕਰਨ ਡਏ ਜੀ ਯਾਰ। ਮੈਨੂੰ ਭਾਵੇਂ ਤੁਸੀਂ ਲੱਖ ਗਾਲ ਕੱਢੋ, ਜੋ ਮਰਜ਼ੀ ਮੈਨੂੰ ਆਖੋ, ਠੀਕ ਹੈ ਕਿ ਨਹੀਂ, ਕੋਈ ਬੰਦਾ ਮੈਨੂੰ, ਪਰ ਵੀਰੋ ਇਹ ਚੰਗਾ ਕੰਮ ਨਹੀਂ ਸਾਡਾ ਸਿੱਖਾਂ ਦਾ, ਠੀਕ ਹੈ ਕਿ ਨਹੀਂ। ਜੇ ਰੋਮੀ ਆਂਦਾ ਵੀ ਮੈਂ ਸਿੱਖ ਦੇ ਘਰੇ ਪੈਦਾ ਹੋਇਆ, ਸਾਡਾ ਕੰਮ ਨਹੀਂ। ਜੇ ਬਘੇਲਾ ਆਂਦਾ ਵੀ ਮੈਂ ਸਿੱਖਾਂ ਦੇ ਘਰੇ ਪੈਦਾ ਹੋਇਆ, ਮੇਰਾ ਮਾਂ-ਬਾਪ ਸਿੱਖ ਆ, ਠੀਕ ਹੈ ਕਿ ਨਹੀਂ, ਫਿਰ ਸਾਡਾ ਕੰਮ ਨਹੀਂ। ਜੇ ਹੋਰ ਬੰਦੇ ਨੇ ਪਤੰਦਰੋਂ ਅਸੀਂ ਸਿੱਖ ਹੋ ਕੇ ਮਾਵਾਂ ਧੀਆਂ ਦੀਆਂ ਫੋਟੋਆਂ ਐਡਿਟ ਕਰਾਂਗੇ? ਕੋਈ ਹੋਵੇ, ਮੈਂ ਕਿਸੇ ਦਾ ਨਾਂ ਨਹੀਂ, ਕੋਈ ਬੰਦਾ ਵੀ ਹੋਵੇ, ਸਾਡੇ ਉੱਤੇ ਲੱਖ ਦੀ ਲਾਹਨਤ, ਸਾਡੇ ਉੱਤੇ ਲੱਖ ਦੀ ਲਾਹਨਤ। ਆਪਸ ਵਿੱਚ ਲੜ ਕੇ ਮਰੋ, ਡਾਂਗੋ ਡਾਂਗੀ ਹੋ, ਠੀਕ ਹੈ ਕਿ ਨਹੀਂ। ਜੇ ਤੁਸੀਂ ਇਸ ਕੰਮ ਤੋਂ ਨਹੀਂ ਹਟਣਾ ਵੀ ਤੁਹਾਡੇ ਜਨੂਨ ਲੜਦਾ ਵੀ ਤੁਸੀਂ ਆਪਸ 'ਚ ਹੀ ਲੜ ਕੇ ਇੱਕ ਦੂਜੇ ਦੇ ਸਿਰ ਪਾੜਨੇ ਆ, ਠੀਕ ਹੈ ਕਿ ਨਹੀਂ, ਫਿਰ ਤੁਸੀਂ ਇੱਕ ਥਾਂ ਤੇ ਇਕੱਠੇ ਹੋ ਜਾਓ, ਡਾਂਗਾ ਸੋਟੇ ਲੈ ਲਓ ਤੇ ਆਪਸ 'ਚ ਲੜ ਪਓ ਇੱਥੇ। ਫਿਰ ਜਿਹੜੇ ਤੁਹਾਨੂੰ ਤਗਮੇ ਤੇ ਮੈਡਲ ਪੈਣਗੇ ਨਾ ਤੁਹਾਡੇ ਗਲਾਂ ਦੇ ਵਿੱਚ, ਉਹ ਲੈ ਲਿਆ ਜੇ ਤੁਸੀਂ। ਬੜਾ ਸੋਹਣਾ ਕੰਮ ਕਰਨ ਡਏ ਜੇ ਤੁਸੀਂ ਸਾਰੇ, ਸਾਰੇ ਰਲ ਕੇ ਤੁਸੀਂ ਬੜੇ ਸੋਹਣੇ ਕੰਮ ਤੇ ਆ ਗਏ ਜੇ। ਕਿੱਥੋਂ ਚੱਲੇ ਤੁਸੀਂ, ਕਿੱਥੇ ਆ ਕੇ ਸੋਚ ਲਿਆ।